ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੀ ਜਿਹੜੀ ਮਹੀਨਾਵਾਰੀ ਮੀਟਿੰਗ ਹੁੰਦੀ ਹੈ, ਬਾਬਾ ਜੋਗੀ ਪੀਰ ਦੇ ਵਿੱਚ ਕੀਤੀ ਹੈ ਬਲਾਕ ਪੱਧਰੀ, ਜਿਹਦੇ ਵਿੱਚ ਵੱਖ-ਵੱਖ ਮੁੱਦੇ ਵਿਚਾਰੇ ਗਏ ਨੇ, ਜਿਨ੍ਹਾਂ ਚੋਂ ਮੇਨ ਮੁੱਦਾ ਸੀਗਾ ਜਿਹੜਾ ਨੌਂ ਤਰੀਕ ਨੂੰ, ਨੌਂ ਜਨਵਰੀ ਨੂੰ ਮੋਗੇ ਵਿੱਚ ਮਹਾ ਪੰਚਾਇਤ ਕੀਤੀ ਜਾ ਰਹੀ ਹੈ ਸੰਯੁਕਤ ਮੋਰਚੇ ਵੱਲੋਂ, ਤੇ ਸਾਰੇ ਪਿੰਡਾਂ ਦੀਆਂ ਡਿਊਟੀਆਂ ਲਾਈਆਂ ਨੇ ਕਿ ਵੱਡੀ ਗਿਣਤੀ ਦੇ ਵਿੱਚ ਸਾਧਨ ਭਰ ਕੇ, ਬੱਸਾਂ ਭਰ ਕੇ ਸਾਡੀਆਂ ਮਾਵਾਂ, ਭੈਣਾਂ, ਨੌਜਵਾਨ, ਵੀਰ, ਬਜ਼ੁਰਗ ਸਾਰੇ ਇਸ ਮਹਾ ਰੈਲੀ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਪਹੁੰਚਣ। ਤੇ ਅਸੀਂ ਮੀਡੀਆ ਰਾਹੀਂ ਵੀ ਸਾਰੇ ਭੀਖੀ ਬਲਾਕ ਦੇ ਆਗੂ ਵਰਕਰਾਂ ਨੂੰ ਤੇ ਸਮੁੱਚੇ ਲੋਕਾਂ ਨੂੰ ਬੇਨਤੀ ਕਰਦੇ ਹਾਂ, ਕਿਸਾਨਾਂ, ਮਜ਼ਦੂਰਾਂ ਨੂੰ, ਕਿਰਤੀ ਲੋਕਾਂ ਨੂੰ, ਕਿ ਆਉਣ ਵਾਲੀ ਨੌਂ ਤਰੀਕ ਨੂੰ ਵੱਡੀ ਗਿਣਤੀ ਦੇ ਵਿੱਚ ਹੁੰਮ ਹੁਮਾ ਕੇ ਇਸ ਮਹਾਰੈਲੀ ਦੇ ਵਿੱਚ ਪਹੁੰਚੋ, ਜੋ ਮੋਦੀ ਸਰਕਾਰ ਨੂੰ ਪਤਾ ਲੱਗ ਜੇ ਕਿ ਪਿੰਡਾਂ ਦੇ ਕਿਸਾਨ, ਮਜ਼ਦੂਰ, ਕਿਰਤ ਕਰਨ ਵਾਲੇ ਲੋਕ ਇਕੱਠੇ ਹੋ ਕੇ ਅੱਜ ਮੋਗੇ ਦੇ ਵਿੱਚ ਪਹੁੰਚੇ ਨੇ।